ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਸੋਹਣ ਬਿਰੂ ਟ੍ਰੈਵਲ ਬਲੌਗ ਤੇ ਅੱਜ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ ਤੇ ਅੱਜ ਆਪਾਂ ਪਹੁੰਚੇ ਹਾਂ ਗੁਰਦੁਆਰਾ ਰੱਥ ਸਾਹਿਬ ਪਿੰਡ ਸਹੇੜੀ ਰੱਥ ਸਾਹਿਬ ਦਾ ਜਿਹੜਾ ਸੰਪੂਰਨ ਇਤਿਹਾਸ ਇੱਥੇ ਲਿਖਿਆ ਹੋਇਆ ਦੇਖੋ ਤੁਸੀਂ ਸਾਰਾ ਇਹਨੂੰ ਤੁਸੀਂ ਪੜ ਸਕਦੇ ਹੋ ਇਹ ਜਿਹੜੇ ਗੁਰਦੁਆਰਾ ਸਾਹਿਬ ਨੇ ਇਹ ਰੋਡ ਤੇ ਪੈਂਦੇ ਨੇ ਜਿਹੜੇ ਰੋਪੜ ਤੋਂ ਮਰਿੰਡਾ ਰੋਡ ਹੈ ਉਧੇ ਤੇ ਆਪਾਂ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚਿਆ ਇਹ ਜਿਹੜਾ ਸਹੇੜੀ ਪਿੰਡ ਹੈ ਇਹ ਹੈਗਾ ਗੰਗੂ ਬ੍ਰਾਹਮਣ ਦਾ ਪਿੰਡ ਜਿਨ੍ਹਾਂ ਨੇ ਕਿ ਗੁਰੂ ਗੋਬਿੰਦ ਸਿੰਘ ਨਾਲ ਤੇ ਉਹਨਾਂ ਦੇ ਪਰਿਵਾਰ ਨਾਲ ਬਹੁਤ ਦਗਾ ਕਮਾਇਆ ਅਸੀਂ ਤੁਹਾਨੂੰ ਉਹਨਾਂ ਦੇ ਪਿੰਡ ਦੀ ਸੈਰ ਕਰਾਉਂਦੇ ਆ ਤੇ ਇਸ ਪਿੰਡ ਦਾ ਕੀ ਇਤਿਹਾਸ ਹੈ ਕੀ ਕੀ ਇਤਿਹਾਸਕ ਗੱਲਾਂ ਨਾਲ ਇਹ ਪਿੰਡ ਜੁੜਿਆ ਹੋਇਆ ਤੁਹਾਨੂੰ ਦਿਖਾਉਂਦੇ ਆ ਆਓ ਆਪਾਂ ਅੰਦਰ ਚੱਲਦੇ ਆ ਗੁਰਦੁਆਰਾ ਰਤਸਾਬ ਦੇ ਅੰਦਰ ਇੱਥੇ ਸਾਨੂੰ ਇੱਥੇ ਗੁਰਦੁਆਰਾ ਦੇ ਜਿਹੜੇ ਪ੍ਰਧਾਨ ਜੀ ਨੇ ਉਹ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਕੁਮਤ ਦੱਸਣਗੇ ਆਪਾਂ ਅੰਦਰ ਚੱਲਦੇ ਆਂ ਗੁਰਦੁਆਰਾ ਰਤ ਸਾਹਿਬ ਇਹ ਮਰਿੰਡੇ ਤੋਂ ਸਿਰਫ 2.5 ਕਿਲੋਮੀਟਰ ਦੀ ਵਿੱਥ ਤੇ ਆ ਰੋਪੜ ਰੋਡ ਤੇ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਬਾਰੇ ਆਪਾਂ ਨੂੰ ਪ੍ਰਧਾਨ ਜੀ ਦੱਸਣਗੇ ਸਾਹਮਣੇ ਪਹਿਲਾਂ ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਾਉਨੇ ਆ ਦੇਖੋ ਬਹੁਤ ਵਿਸ਼ਾਲ ਬਿਲਡਿੰਗ ਹੈ ਤੇ ਨਾਲ ਇਹ ਬ੍ਰਹਮ ਗਿਆਨੀ ਹੋਏ ਨੇ ਜਿਹੜੇ ਇੱਥੇ ਉਨਾ ਦਿਵਿਤਾ ਸੁਹਿਰ ਲੱਗੀ ਐ ਤੁਸੀਂ ਦੇਖ ਰਹੇ ਹੋ ਅੱਗੇ ਦਰਬਾਰ ਸਾਹਿਬ ਦੇਖੋ ਤੁਸੀਂ ਕਿੰਨਾ ਜਿਹੜਾ ਵਿਸ਼ਾਲ ਐ ਤੇ ਬਹੁਤ ਜਿਹੜਾ ਕਾਰੀਗਰੀ ਬਹੁਤ ਜ਼ਿਆਦਾ ਕਲਾਕ੍ਰਿਤੀ ਨਾਲ ਇਹ ਤਿਆਰ ਕੀਤਾ ਹੋਇਆ ਸ਼ੀਸ਼ੇ ਦਾ ਤੇ ਜਿਹੜਾ ਇੱਥੇ ਦਰਬਾਰ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਵੀ ਪ੍ਰਕਾਸ਼ਵਾਨ ਨੇ ਤੇ ਨਾਲ ਪਿੱਛੇ ਮਾਤਾ ਗੁਜਰੀ ਤੇ ਛੋਟੇ ਸਹਿਜਾਦਿਆਂ ਦੀ ਜਿਹੜੀ ਤਸਵੀਰ ਐ ਉਹ ਵੀ ਤੁਹਾਨੂੰ ਦਿਖਾਈ ਦੇ ਰਹੀ ਹੈ ਜਦੋਂ ਗੰਗੂ ਬ੍ਰਾਹਮਣ ਮਾਦਾ ਗੁਜਰੀ ਦੇ ਛੋਟੇ ਸਾਹਿਬ ਜੀ ਅਦਿਆਨ ਨੂੰ ਲੈ ਕੇ ਗੁਰਦੁਆਰਾ ਐਮਨ ਸਾਹਿਬ ਪਹੁੰਚੇ ਪਹਿਲਾਂ ਅੱਛਾ ਜੀ ਉੱਥੇ ਉਹਨਾਂ ਨੂੰ ਬਿਠਾ ਕੇ ਉਹ ਪਿੰਡ ਪਿੰਡ ਦਾ ਜਾਇਜ਼ਾ ਲੈਣ ਆਇਆ ਕਿਉਂ ਮੁਸਲਮਾਨਾਂ ਦਾ ਉਸ ਟਾਈਮ ਜੋਰ ਸੀ ਹਾਂਜੀ ਉਦੋਂ ਲੈ ਕੇ ਲੈ ਕੇ ਇੱਥੇ ਪਿੰਡ ਉਹਨਾਂ ਨੂੰ ਉੱਥੋਂ ਬਿਠਾ ਕੇ ਆ ਪਿੰਡ ਆ ਗਿਆ ਇੱਥੋਂ ਲੈ ਕੇ ਦੁਬਾਰਾ ਫਿਰ ਵਾਪਸ ਲੈ ਕੇ ਆਏ ਉਹਨਾਂ ਨੂੰ ਆਪਣੇ ਘਰ ਚਾਹਨੂੰ ਠੀਕ ਹੈ ਜੀ ਇੱਥੇ ਉਹਦੀ ਮਾਤਾ ਸੀ ਘਰ ਉਹਦੇ ਠੀਕ ਹੈ ਜੀ ਉਹ ਮਾਤਾ ਨੇ ਰੋਟੀ ਪਾਣੀ ਤਾਂ ਹੈ ਨਹੀਂ ਸੀ ਕੋਈ ਬਣਾਉਣ ਵਾਲਾ ਉਹਨੇ ਨੇ ਬਣਾਇਆ ਫਿਰ ਰੋਟੀ ਪਾਣੀ ਸਾਬਜਾ ਜੀ ਨੂੰ ਇੱਥੇ ਲਿਆਂਦਾ ਉਹ ਤੋਂ ਫਿਰ ਇਹ ਇਤਿਹਾਸਤਾ ਕਹਿੰਦਾ ਵੀ ਗੰਗੂ ਬ੍ਰਾਹਮਣ ਨੇ ਉਹਦੀ ਉੱਥੇ ਰਿਪੋਰਟ ਕਰੀ ਆ ਆਪਣੇ ਮੋਰੰਡੇ ਥਾਣੇ 'ਚ ਹਾਂਜੀ ਹਾਂਜੀ ਕਤਵਾਲੀ 'ਚ ਉਹ ਜਿਆਦਾ ਨੂੰ ਉੱਥੋਂ ਲੈਣ ਆਇਆ ਕਤਵਾਲੀ ਕਤਵਾਲੀ ਦੇ ਥਾਣੇਦਾਰ ਇੱਥੋਂ ਵੇ ਉੱਥੋਂ ਤੋਂ ਤੋੜ ਕੇ ਲਿਆਏ ਆ ਇੱਥੋਂ ਜਿਹਾ ਗੁਰਦੁਆਰਾ ਰਾਜ ਸਾਹਿਬ ਜਿਹੜਾ ਬਣਿਆ ਹੈ ਹਾਂਜੀ ਇੱਥੇ ਰੱਥ ਖੜਾਇਆ ਰੱਥ ਵਿੱਚ ਉਹ ਬਿਠਾਏ ਗਏ ਆ ਫਿਰ ਠੀਕ ਹੈ ਜੀ ਇੱਥੇ ਰੱਥ ਦੇ ਵਿੱਚ ਬਿਠਾ ਕੇ ਫੇਰ ਫਿਰ ਉਹ ਮਰੰਡੇ ਕੋਤਵਾਲੀ ਚ ਲੈ ਕੇ ਗਏ ਉਹਨਾਂ ਨੂੰ ਸਫਰੇ ਸਾਹਾदत ਚੱਲਦਾ ਇੱਥੋਂ ਅੱਛਾ ਜੀ ਪਹਿਲਾ ਕੁੰਮਾ ਵਾਸ਼ਕੀ ਲੱਗਦਾ ਪਹਿਲੇ ਦਿਨ ਠੀਕ ਹੈ ਜੀ ਦੂਸਰੇ ਦਿਨ ਆ ਕੇ ਸਿਹੜੀ ਲੱਗਦਾ ਤੀਸਰੇ ਦਿਨ ਮਰੰਡੇ ਕੋਤਵਾਲੀ ਚਲੇ ਜਾਂਦਾ ਚੌਥੇ ਦਿਨ ਤੇ ਫਤਿਹਗੜ੍ਹ ਸਾਹਿਬ ਚਲੇ ਜਾਂਦਾ ਠੀਕ ਹੈ ਜੀ ਠੀਕ ਹੈ ਜੀ ਤੇ ਇਹ ਸਫਰ ਸਾਹਿਬ ਤੋਂ ਇੱਥੋਂ ਆਪਣਾ ਇੱਕ 25 ਤਰੀਕ ਨੂੰ ਠੀਕ ਹੈ ਜੀ 25 ਤਰੀਕ 25 ਦਸੰਬਰ ਨੂੰ ਇੱਥੋਂ ਨਗਰ ਕੀਰਤਨ ਨਿਕਲਦਾ ਗੁਰਦੁਆਰਾ ਰਾਜ ਸਾਹਿਬ ਤੋਂ ਨਿਕਲਦਾ ਠੀਕ ਹੈ ਜੀ ਜਿਹੜਾ ਕਿ ਆਪਣਾ ਫਤੇਕਰ ਸਾਹਿਬ ਜਾਂਦਾ ਠੀਕ ਹੈ ਜੀ ਜੋਤੀ ਸਰੂਪ ਦੇਖੋ ਇਹ ਮਾਤਾ ਗੁਜਰੀ ਤੇ ਛੋਟੇ ਸਾਹਿਬ ਜਦਿਆਂ ਦੀ ਜਿਹੜੀ ਇਤਿਹਾਸਿਕ ਫੋਟੋ ਜਦੋਂ ਇੱਥੋਂ ਗ੍ਰਿਫਤਾਰ ਕਰਕੇ ਕਤਵਾਲੀ ਦੇ ਵਿੱਚ ਲਜਾਇਆ ਗਿਆ ਆ ਇਹ ਰੱਥ ਦੇ ਵਿੱਚ ਬਿਠਾ ਕੇ ਲਜਾਇਆ ਗਿਆ ਇਸ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਜਿਹੜਾ ਨਾਮ ਹੈ ਉਹ ਗੁਰਦੁਆਰਾ ਰੱਥ ਸਾਹਿਬ ਹੈ ਤੁਸੀਂ ਦੇਖ ਰਹੇ ਹੋ ਜਿਹੜਾ ਗੰਗੂ ਬ੍ਰਾਹਮਣ ਦਾ ਪਿੰਡ ਸਹੇੜੀ ਸਹੇੜੀ ਪਿੰਡ ਦੇ ਵਿੱਚ ਜਿੱਥੇ ਗੰਗੂ ਬ੍ਰਾਹਮਣ ਦਾ ਘਰ ਹੈ ਉੱਥੋਂ ਇਹ ਸੰਗਤਾਂ ਦੇਖ ਕੇ ਆ ਰਹੀਆਂ ਨੇ ਤੇ ਕਿਹੋ ਜਿਹੇ ਹਾਲਾਤਾਂ ਦੇ ਵਿੱਚ ਛੋਟੇ ਸਹਿਬਜ਼ਾਦੇ ਤੇ ਮਾਤਾ ਗੁਜਰੀ ਉੱਥੇ ਰਹੇ ਉਹ ਤੁਹਾਨੂੰ ਦਿਖਾਉਨੇ ਆ ਗੁਰਦੁਆਰਾ ਅਟਕ ਸਾਹਿਬ ਦੇਖੋ ਇਹਦਾ ਕੀ ਇਤਿਹਾਸ ਇਹ ਲਿਖਿਆ ਜਿਹੜੀ ਧੰਨ ਧੰਨ ਬਾਬਾ ਜੋਰਾਵਰ ਸਿੰਘ ਫਤੇ ਸਿੰਘ ਉਹਨਾਂ ਦੀ ਤੇ ਮਾਤਾ ਗੁਜਰੀ ਦੀ ਚਰਨ ਸੋ ਪ੍ਰਾਪਤ ਧਰਤੀ ਐ ਉਹ ਦੇਖ ਰਹੇ ਹੋ ਤੁਸੀਂ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਕੀ ਐ ਉਹ ਸਾਹਮਣੇ ਤੁਸੀਂ ਪੜ ਸਕਦੇ ਹੋ ਅਮਨੇ ਲਿਖਿਆ ਦੇਖ ਰਹੇ ਹਾਂ ਮਾਤਾ ਗੁਜਰੀ ਅਤੇ ਸਹਿਬਜ਼ਾਦਿਆਂ ਦੀ ਜਿਹੜੀ ਦੂਜੀ ਰਾਤ ਸੀਗੀ ਉਹ ਗੰਗੂ ਬ੍ਰਾਹਮਣ ਦੇ ਘਰ ਕੱਟੀ ਤੇ ਹੁਣ ਆਪਾਂ ਪਹੁੰਚ ਗਏ ਗੰਗੂ ਬ੍ਰਾਹਮਣ ਦੇ ਘਰ ਇਹ ਘਰ ਐ ਸੱਚ ਉਸੇ ਤਰ੍ਹਾਂ ਮੇਨਟੇਨ ਹੈ ਇਹਦੇ ਵਿੱਚ ਕੋਈ ਚੇਂਜ ਨਹੀਂ ਕੀਤੀ ਇਹਨਾਂ ਨੇ ਤੇ ਘਰ ਨੂੰ ਉਸੇ ਤਰ੍ਹਾਂ ਸੰਭਾਲ ਕੇ ਰੱਖਿਆ ਤੁਹਾਨੂੰ ਅਸੀਂ ਦਰਸ਼ਨ ਕਰਾ ਰਹੇ ਹਾਂ ਜਿੱਥੇ ਮਾਤਾ ਗੁਜਰੀ ਤੇ ਛੋਟੇ ਸਹਿਬਜ਼ਾਦੇ ਇੱਕ ਰਾਤ ਠਹਿਰੇ ਸੀਗੇ ਗੰਗੂ ਬ੍ਰਾਹਮਣ ਦੇ ਘਰ ਜਦੋਂ ਗੰਗੂ ਬ੍ਰਾਹਮਣ ਉਹਨਾਂ ਨੂੰ ਕੁੰਮੇ ਮਾਸਕੀ ਦੀ ਜਿਹੜੀ ਛੰਨ ਦੇ ਵਿੱਚੋਂ ਇਹ ਕਹਿ ਕੇ ਲੈ ਆਏ ਵੀ ਤੁਸੀਂ ਮੇਰੇ ਕੋਲ ਰਹੋ ਕਿਉਂਕਿ ਗੰਗੂ ਬ੍ਰਾਹਮਣ ਗੁਰੂ ਘਰ ਦਾ ਰਸੋਈਆ ਸੀਗਾ ਇਸ ਕਰਕੇ ਮਾਤਾ ਗੁਜਰੀ ਤੇ ਛੋਟੇ ਸਹਿਬਜ਼ਾਦੇ ਉਹਨਾਂ ਨਾਲ ਆਏ ਤੇ ਇੱਥੇ ਠਹਿਰੇ ਜਿੱਥੇ ਤੁਹਾਨੂੰ ਦਿਖਾਉਨੇ ਆ ਉਹ ਬੈੱਡ ਜਿੱਥੇ ਜਿਸ ਉੱਤੇ ਮਾਤਾ ਗੁਜਰੀ ਅਤੇ ਛੋਟੇ ਸਹਿਬਜ਼ਾਦਿਆਂ ਨੇ ਰਾਤ गुਜ਼ਾਰੀ ਉਹ ਉਸੇ ਤਰ੍ਹਾਂ ਮੇਨਟੇਨਡ ਹੈ ਇੱਥੇ ਤੇ ਇਹਨਾਂ ਨੇ ਸੰਭਾਲ ਕੇ ਰੱਖਿਆ ਹੋਇਆ ਇੱਥੇ ਜਿਹੜੀ ਪ੍ਰਬੰਧਕ ਕਮੇਟੀ ਹੈ ਇਹ ਜੋ ਤੁਸੀਂ ਸਾਹਮਣੇ ਦੇਖ ਰਹੇ ਹੋ ਇਹ ਉਹੀ ਪੁਰਾਣਾ ਬੈੱਡ ਹੈ ਜਿਹੜਾ ਜਿੱਥੇ ਮਾਤਾ ਗੁਜਰੀ ਤੇ ਛੋਟੇ ਸਹਿਬਜ਼ਾਦਿਆਂ ਨੇ ਰਾਤ गुਜ਼ਾਰੀ ਸੀਗੀ ਇਹ ਨਾਲ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਨੇ ਤੁਸੀਂ ਦੇਖ ਰਹੇ ਹੋ ਪੁਰਾਣਾ ਘਰ ਉਸੇ ਤਰ੍ਹਾਂ ਬਣਿਆ ਹੋਇਆ ਜਿਹੜਾ ਪੁਰਾਣੀਆਂ ਸਰੰਦੀ ਇੱਟਾਂ ਉਸੇ ਤਰ੍ਹਾਂ ਲੱਗੀਆਂ ਹੋਈਆਂ ਨੇ ਪੁਰਾਣੇ ਸਟਾਈਲ ਦਾ ਹੀ ਇਹ ਘਰ ਮੇਨਟੇਨ ਕੀਤਾ ਬਾਬਾ ਨਿਰਮਲ ਸਿੰਘ ਜੀ ਆਪਾਂ ਨੂੰ ਇਸ ਗੁਰੂ ਘਰ ਦੇ ਤੇ ਗੰਗੂ ਬ੍ਰਾਹਮਣ ਨਾਲ ਤੇ ਮਾਤਾ ਗੁਜਰੀ ਨਾਲ ਜੋ ਬੀਤੀ ਇੱਥੇ ਉਹਦੇ ਬਾਰੇ ਆਪਾਂ ਨੂੰ ਵਿਸਥਾਰ ਦੇ ਵਿੱਚ ਦੱਸਣਗੇ ਜੀ ਹੁਣ ਆਪਾਂ ਤੁਹਾਨੂੰ ਅੰਦਰੋਂ ਦਿਖਾਉਨੇ ਆ ਇਹ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਇੱਥੇ ਦੇਖੋ ਇਹ ਉਹੀ ਪੁਰਾਣਾ ਘਰ ਹੈ ਤੁਸੀਂ ਦੇਖ ਰਹੇ ਹੋ ਦੇਖੋ ਇਹ ਗੰਗੂ ਬ੍ਰਾਹਮਣ ਦਾ ਇਹ ਉਹ ਉਹੀ ਘਰ ਹੈ ਜੀ ਪੁਰਾਣਾ ਜਿੱਥੇ ਮਾਤਾ ਗੁਜਰੀ ਤੇ ਛੋਟੇ ਸਹਿਬਜਾਦਿਆਂ ਨੇ ਇੱਕ ਰਾਤ guzari ਇਹ ਉਹੀ ਬੈੱਡ ਹੈ ਜੀ ਪੁਰਾਣਾ ਇਹ ਉਦੋਂ ਦਾ ਹੀ ਮੇਨਟੇਨ ਕਰਕੇ ਰੱਖਿਆ ਹੋਇਆ ਹੈ ਦੇਖੋ ਤੁਸੀਂ ਤੇ ਕਿਵੇਂ guzari ਰਾਤ ਉਹ ਤੁਸੀਂ ਦੇਖ ਰਹੇ ਹੋ ਇਸ ਤਸਵੀਰ ਦੇ ਵਿੱਚ ਵੀ ਭਲੀ ਮਹੰਤ ਆਪਾਂ ਨੂੰ ਦਿਖਾਈ ਦੇ ਰਿਹਾ ਜਿੱਥੇ ਕਿ ਗੰਗੂ ਬ੍ਰਾਹਮਣ ਮਾਤਾ ਗੁਜਰੀ ਅਤੇ ਛੋਟੇ ਸਹਿਬਜਾਦਿਆਂ ਨੂੰ ਸੁੱਤੇ ਪਏ ਦੇਖ ਕੇ ਉਹਨਾਂ ਦੇ ਜਿਹੜੇ ਮਤਲਬ ਕਿ ਮੋਰਾ ਦੀ ਥੈਲੀ ਚਰਾਉਣ ਦਾ ਯਤਨ ਵੀ ਕਰ ਰਿਹਾ ਉਹ ਵੀ ਤੁਸੀਂ ਦੇਖ ਰਹੇ ਹੋ ਤੇ ਦੋਸਤੋ ਇਹ ਆ ਉਹ ਜਗ੍ਹਾ ਜਿੱਥੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਨੇ ਰਾਤ guzari ਸੀਗੀ ਐਸੇ ਕੰਦ ਨਾਲ ਬੈਠ ਕੇ ਮਾਤਾ ਗੁਜਰੀ ਨੇ ਆਪਣੇ ਪੋਤਿਆਂ ਨੂੰ ਠੰਡ ਦੇ ਵਿੱਚ ਰੱਖਿਆ ਸੀ ਹਾਂਜੀ ਵਾਹਿਗੁਰੂ ਘਰ ਸਾਹਿਬ ਵਾਰਜੀ ਕਫਤੇ ਜੀ ਸਮੂ ਸਰਵਤਨ ਸਾਧ ਸੰਗ ਜੀਓ ਜਦੋਂ ਸਾਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਚਾ ਨੇ ਆਨੰਦਪੁਰ ਸਾਹਿਬ ਕਲਾ ਛੱਡਿਆ ਮੁਗਲਾਂ ਦੇ ਕਹਿਣ ਤੇ ਤੇ ਪਹਾੜੀ ਰਾਜਿਆਂ ਦੇ ਝੂਠੀਆਂ ਗਰਸਮਕਾਨ ਤੇ ਅਤੇ 6 ਪੋਨੂ ਜਦੋਂ ਆਨੰਦਪੁਰ ਸਾਹਿਬ ਸਤਿਗੁਰੂ ਜੀ ਛੱਡਦੇ ਹਨ ਸੋ ਸਰਸਨ ਨਦੀ ਤੇ ਆ ਕੇ ਇੱਕ ਮਹਾਨ ਦਾ ਜੁੱਧ ਹੋ ਜਾਂਦਾ ਮੁਗਲਾਂ ਨਾਲ ਉੱਥੇ ਬਹੁਤ ਫੌਜਾਂ ਸਤ ਗੁਰਾਂ ਦੇ ਸਿੰਘ ਜੀ ਦੋਂਦੇ ਹਨ ਮੁਗਲ ਫੌਜ ਦਾ ਮੌਤ ਦੇ ਘਾਟ ਉੱਤਰੇ ਜਾਂਦੀ ਹਨ ਅਤੇ ਸਤਪੋ ਨੂੰ ਜਿੱਥੇ ਅੱਜ ਕੱਲ ਚੰਨ ਸਾਹਿਬ ਗੁਰਦਾਰਾ ਕਮਾਂ ਵਸ਼ ਕੀ ਝੁੱਗੀ ਸੀ ਛਣ ਸੀ ਉੱਥੇ ਰਾਤ ਰਹੇ ਉੱਥੇ ਇਸੇ ਪਿੰਡ ਦਾ ਗੰਗੂ ਬ੍ਰਾਹਮਣ ਮਾਤਾ ਗੁਜਰਕੌਰ ਜੀ ਛੋਟੇ ਸੇਵ ਜੀ ਅੰਦੇ ਬਾਬਾ ਜੋਰਾ ਸਿੰਘ ਬਾਬਾ ਫਤੇ ਸਿੰਘ ਜੀਨ ਮਿਲ ਕੇ ਮਿਲ ਪੈਂਦਾ ਹੈ ਕਹਿੰਦਾ ਮੇਰਾ ਪਿੰਡ ਨੇੜੇ ਇੱਥੇ ਖੇੜੀ ਹੈ ਉਸ ਟਾਈਮ ਮੈਂ ਨਗਰ ਦਾ ਨਾਖੇੜੀ ਅੱਜਕੱਲ ਸਿਹੜੀ ਹੈ ਸੋ ਇਥੇ 8 ਪਉ ਨੂੰ ਰਾਤ ਨੂੰ ਇਸੇ ਪਲੰਗ ਤੇ ਸੌਂ ਜਾਂਦੇ ਮਾਤਾ ਜੀ ਆਰਾਮ ਕਰਦੇ ਹਨ ਤੇ 8 ਪਉ ਨੂੰ ਰਾਤ ਲੈਂਦੇ ਹਨ 8 ਪਉ ਰਾਤ ਨੂੰ ਮਾਤਾ ਜੀ ਕੋਲ ਜਿਹੜੀ ਮੋਹਰਾਂ ਦੀ ਛੋਟੀ ਬੋਡੀ ਖੁਰਦੀ ਹੈਗੀ ਸੀ ਤੇ ਉਹ ਚੁਰਾਈ ਚੋਰੀ ਕਰ ਲੈਂਦਾ ਮਾਤਾ ਜੀ ਕਹਿੰਦੇ ਪਾਈ ਗੰਗਿਆ ਸੰਭਾਲ ਕੇ ਰੱਖੀ ਉਗਰਾ ਤੁਸੀਂ ਮੈਨੂੰ ਚੋਰ ਕਹਿੰਦੇ ਹੋ ਮਾਤਾ ਜੀ ਕਹਿੰਦੇ ਨਹੀਂ ਅਸੀਂ ਤੈਨੂੰ ਵੈਸੇ ਕਿਹਾ ਬਈ ਭਾਈ ਜੇ ਤੂੰ ਚੱਕ ਲਈ ਸ਼ਾਮ ਕੇ ਰੱਖ ਲੈ ਉਹ ਮਰੰਡੇ ਥਾਣੇ ਕਤਵਾਲੀ ਸਾਹਿਬ ਜਿੱਥੇ ਗੁਰਦੁਆਰਾ ਸਾਹਿਬ ਹੈ ਅੱਜ ਕੱਲ ਉਹ ਤੇ ਥਾਣਾ ਸੀ ਕਤਵਾਲੀ ਉੱਥੇ ਜਾ ਕੇ ਜਾਨੀ ਕਮਾਨੀਖਾ ਨੂੰ ਨਾਲ ਲੈ ਕੇ ਇੱਥੇ 9 ਪੋ ਨੂੰ ਇੱਥੋਂ ਗ੍ਰਿਫਤਾਰ ਕਰਕੇ ਥਾਣੇ 'ਚ ਬੰਦ ਕਰਾ ਦਿੰਦਾ ਹੈ ਅਜੇ 10 ਪੋ ਨੂੰ ਫਤੇਗੜ ਸਾਹਿਬ ਅੱਜ ਕੱਲ ਗੁਰਦੁਆਰਾ ਸਾਹਿਬ ਹੈ ਉੱਥੇ ਮਜੀਦੇ ਜੀ ਪੇਸ਼ ਕੀਤਾ ਕਚਹਿਰੀ ਚ 10 ਪੋਨੋ ਅਤੇ ਸੋ ਇਸ ਸਥਾਨ ਦਾ ਨਾਮ ਅੜਕ ਸਾਹਿਬ ਗੁਰਦੁਆਰਾ ਪਿੰਡ ਸਿਹੜੀ ਜ਼ਿਲ੍ਹਾ ਰੋਪੜ ਦੋਸਤੋ ਤੁਸੀਂ ਦੇਖ ਰਹੇ ਹੋ ਗੰਗੂ ਬ੍ਰਾਹਮਣ ਦਾ ਘਰ ਉਹ ਪੁਰਾਣਾ ਜਿੱਥੇ ਗੰਗੂ ਬ੍ਰਾਹਮਣ ਨੇ ਗੁਰੂ ਘਰ ਨਾਲ ਧੋਖਾ ਕਰਕੇ ਛੋਟੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਵਾਇਆ ਤੇ ਅੱਗੇ ਉਹਨਾਂ ਨਾਲ ਕੀ ਬੀਤੀ ਇਹਦੇ ਬਾਰੇ ਤੁਹਾਨੂੰ ਅੱਗੇ ਕੋਤਵਾਲੀ ਸਾਹਿਬ ਗੁਰਦੁਆਰਾ ਦੇ ਵਿੱਚ ਇਤਿਹਾਸ ਨਾਲ ਇਤਿਹਾਸ ਸਾਂਝਾ ਕਰਾਂਗੇ ਤੁਹਾਡੇ ਨਾਲ ਹਾਂਜੀ ਦੋਸਤੋ ਹੁਣ ਆਪਾਂ ਜਿੱਥੇ ਖੜੇ ਆ ਇਹ ਗੁਰਦੁਆਰਾ ਨਾਨਕਸਰ ਹੈ ਤੁਸੀਂ ਮੇਰੇ ਪਿੱਛਲੇ ਪਾਸੇ ਦੇਖ ਰਹੇ ਹੋ ਗੁਰਦੁਆਰਾ ਨਾਨਕਸਰ ਦੀ ਬਿਲਡਿੰਗ ਤੇ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਕੀ ਹੈ ਇਹਦੇ ਬਾਰੇ ਮੈਂ ਤੁਹਾਨੂੰ ਚੰਨਣਾ ਪਾਉਣ ਲੱਗਿਆ ਇਤਿਹਾਸ ਇਹ ਹੈ ਵੀ ਜਦੋਂ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਗੰਗੂ ਬ੍ਰਾਹਮਣ ਆਪਣੇ ਘਰ ਲੈ ਕੇ ਗਿਆ ਤਾਂ ਉਹਦੀ ਨੀਤ ਸੀਗੀ ਜਿਹੜੀ ਓਹੋ ਮਾਤਾ ਗੁਜਰੀ ਦੇ ਖਜ਼ਾਨੇ ਉੱਪਰ ਸੀਗੀ ਜਿਹੜਾ ਮਾਤਾ ਗੁਜਰੀ ਦੀ ਥੈਲੀ ਦੇ ਵਿੱਚ ਮੋਹਰਾਂ ਸੀਗੀਆਂ ਉਹਦੇ ਤੇ ਸੀ ਤੇ ਜਦੋਂ ਵੀ ਮਾਤਾ ਗੁਜਰੀ ਤੇ ਛੋਟੇ ਸਾਹਿਬ ਜੀ ਦੇ ਆਰਾਮ ਕਰਦੇ ਕਰਦੇ ਸੋਏ ਤਾਂ ਉਹਨਾਂ ਨੇ ਗੰਗੂ ਬਾਂਮਣ ਨੇ ਸੋਚਿਆ ਵੀ ਹੁਣ ਇਹ ਸੌ ਗਏ ਤੇ ਉਹਨਾਂ ਦੇ ਕੋਲ ਪਈ ਜਿਹੜੀ ਮੋਹਰਾਂ ਦੀ ਥੈਲੀ ਸੀਗੀ ਉਸ ਨੂੰ ਚੁੱਕ ਲਿਆ ਉਹਨੇ ਚੋਰੀ ਤੋਂ ਮਾਤਾ ਗੁਜਰੀ ਜੀ ਨੂੰ ਤਾਂ ਪਤਾ ਲੱਗ ਗਿਆ ਸੀ ਪਰ ਉਹ ਕੁਝ ਉਸ ਟਾਈਮ ਬੋਲੇ ਨਹੀਂ ਤੇ ਫੇਰ ਕੀ ਹੋਇਆ ਉਹ ਗੰਗੂ ਬ੍ਰਾਹਮਣ ਵੀ ਕਿਤੇ ਮੇਰੇ ਘਰ ਦੀ ਤਲਾਸ਼ੀ ਨਾ ਹੋ ਜੇ ਜਾਂ ਕਿਤੇ ਮੈਨੂੰ ਫੜਿਆ ਨਾ ਜਾਵਾ ਉਸ ਤੋਂ ਬਚਣ ਲਈ ਉਹ ਸਹੇੜੀ ਪਿੰਡ ਮਤਲਬ ਨਾਲ 1/2 ਕਿਲੋਮੀਟਰ ਲਗਭਗ ਉਹ ਤੋਂ 1/2 ਕਿਲੋਮੀਟਰ ਦੂਰ ਇਸ ਜਗ੍ਹਾ ਤੇ ਇੱਕ ਛੱਪੜੀ ਹੁੰਦੀ ਸੀ ਬਹੁਤ ਵੱਡੀ ਉਹਦੇ ਕਿਨਾਰੇ ਉਸ ਥੈਲੀ ਨੂੰ ਦੱਬਣ ਆਇਆ ਔਰੇ ਜਿਹੜੀ ਮੋਹਰਾਂ ਦੀ ਥੈਲੀ ਸੀ ਇਹ ਇਤਿਹਾਸ ਹੈ ਉਸ ਮਤਲਬ ਮਾਤਾ ਗੁਜਰੀ ਦੀ ਮੋਰਾ ਦੀ ਥੈਲੀ ਤੇ ਗੰਗੂ ਬ੍ਰਾਹਮਣ ਦਾ ਵੀ ਇੱਥੇ ਉਹ ਉਸ ਥੈਲੀ ਨੂੰ ਦੱਬਣਾਇਆ ਸੀ ਪਰ ਬਾਅਦ ਦੇ ਵਿੱਚ ਉਹ ਥੈਲੀ ਗੰਗੂ ਬ੍ਰਾਹਮਣ ਦੇ ਵੀ ਕੰਮ ਨਹੀਂ ਆਈ